Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਤੇ ਇੱਕ ਨਵੇਂ ਹੋਰ ਸੁਨੇਹੇ ਦੇ ਨਾਲ ਮੈਂ ਹਾਜ਼ਰ ਹਾਂ। ਚੌਥੀ ਉਦਾਸੀ ਜੋ ਪੰਜ ਸਾਲ ਤੱਕ ਚੱਲੀ, ਗੁਰੂ ਨਾਨਕ ਦੇਵ ਜੀ ਪੱਛਮੀ ਏਸ਼ੀਆ ਦੇ ਇਸਲਾਮੀ ਕੇਂਦਰ ਮੱਕਾ ਸ਼ਰੀਫ ਤੱਕ ਗਏ। ਮੱਕਾ ਸ਼ਰੀਫ ਦੀ ਯਾਤਰਾ ਨੂੰ ਹੱਜ ਕਿਹਾ ਜਾਂਦਾ ਹੈ ਅਤੇ ਯਾਤਰੀ ਹਾਜੀ ਅਖਵਾਉਂਦੇ ਹਨ। ਮੱਕਾ ਸ਼ਰੀਫ ਵਿੱਚ ਕਿਸੇ ਗੈਰ ਮੁਸਲਮ ਨੂੰ ਦਾਖਲ ਹੋਣ ਦੀ ਇਜਾਜ਼ਤ ਨਹੀਂ। ਇਸ ਲਈ ਗੁਰੂ ਜੀ ਨੇ ਮੁਸਲਮਾਨ ਹਾਜ ਹਾਜੀਆਂ ਵਾਲੇ ਪਹਿਰਾਵਾ ਪਾ ਲਿਆ ਤੇ ਆਪ ਨੇ ਨੀਲੇ ਵਸਤਰ ਪਹਿਨ ਲਏ। ਕਰਤਾਰਪੁਰ ਤੋਂ ਭਾਈ ਮਰਦਾਨਾ ਨਾਲ ਰਵਾਨਾ ਹੋ ਕੇ ਆਪ ਤਲਵੰਡੀ ਪੁੱਜੇ। ਸਿੰਧ ਤੋਂ ਆਪ ਹਾਜੀਆਂ ਦੀ ਇੱਕ ਜਮਾਤ ਨਾਲ ਰਲ ਕੇ ਮੱਕੇ ਜਾ ਪੁੱਜੇ। ਗੁਰੂ ਜੀ ਬਹੁਤ ਥੱਕ ਚੁੱਕੇ ਸਨ। ਕਾਬਾ ਰੱਬ ਦਾ ਘਰ ਮੰਨਿਆ ਜਾਂਦਾ ਸੀ ਤੇ ਉਸ ਵੱਲ ਪੈਰ ਕਰਕੇ ਲੇਟਣਾ ਵੱਡੀ ਬੇਅਦਬੀ ਸਮਝੀ ਜਾਂਦੀ ਸੀ। ਜਦੋਂ ਲੋਕਾਂ ਨੇ ਇੱਕ ਅਨੋਖੇ ਪਹਿਰਾਵੇ ਵਾਲੇ ਫਕੀਰ ਨੂੰ ਰੱਬ ਦੇ ਘਰ ਵੱਲ ਪੈਰ ਪਸਾਰ ਕੇ ਸੁੱਤਾ ਵੇਖਿਆ ਤਾਂ ਉਹ ਗੁੱਸੇ ਨਾਲ ਲਾਲੋ ਲਾਲ ਹੋ ਉੱਠੇ। ਉਹਨਾਂ ਨੇ ਗੁਰੂ ਜੀ ਨੂੰ ਚਾਰੋਂ ਪਾਸਿਓਂ ਘੇਰ ਲਿਆ ਤੇ ਰੌਲਾ ਪਾਉਣ ਲੱਗੇ। ਸ਼ੋਰ ਸ਼ਰਾਬਾ ਸੁਣ ਕੇ ਕਾਬੇ ਦਾ ਵੱਡਾ ਕਾਜੀ ਵੀ ਉੱਥੇ ਪੁੱਜ ਗਿਆ। ਉਸਨੇ ਗੁਰੂ ਜੀ ਨੂੰ ਦਬਕਾਇਆ, "ਉਹ ਕਾਫਰਾ, ਕਾਬੇ ਵੱਲ ਪੈਰ ਕਿਉਂ ਕੀਤੇ ਨੇ?" ਗੁਰੂ ਜੀ ਨੇ ਸਹਿਜੇ ਜਿਹੇ ਨੈਣ ਖੋਲ੍ਹੇ ਤੇ ਕਿਹਾ, ਕਾਜੀ ਜੀ ਕਾਜੀ ਜੀ ਰੱਬ ਤਾਂ ਹਰ ਪਾਸੇ ਵਸਿਆ ਹੋਇਆ ਹੈ। ਜੇ ਤੁਸੀਂ ਕਾਬੇ ਵੱਲ ਪੈਰ ਕਰਨ ਦੇ ਨਾਰਾਜ਼ ਹੋ ਤਾਂ ਜਿਸ ਪਾਸੇ ਰੱਬ ਦਾ ਘਰ ਨਹੀਂ ਹੈ, ਸਾਡੇ ਪੈਰ ਉਸੇ ਪਾਸੇ ਕਰ ਦਿਓ। ਕਾਜੀ ਨੇ ਗੁਰੂ ਜੀ ਦੇ ਪੈਰ ਘਸੀਟ ਕੇ ਕਾਬੇ ਦੇ ਦੂਜੇ ਪਾਸੇ ਕਰ ਦਿੱਤੇ, ਪਰ ਜਿਵੇਂ ਕਿ ਉਸਦੇ ਉਸਨੇ ਸਿਰ ਚੁੱਕਿਆ ਤਾਂ ਕੀ ਵੇਖਦਾ ਹੈ, ਜਿਸ ਪਾਸੇ ਉਸਨੇ ਗੁਰੂ ਜੀ ਦੇ ਪੈਰ ਕੀਤੇ ਸਨ, ਕਾਬਾ ਉਸੇ ਪਾਸੇ ਖੜ੍ਹਾ ਹੈ। ਕਾਜੀ ਨੇ ਮੁੜ ਪੈਰ ਫੜੇ ਤੇ ਉਹਨਾਂ ਨੂੰ ਹੋਰ ਪਾਸੇ ਘੁਮਾਇਆ, ਪਰ ਉਹਨਾਂ ਨੂੰ ਤੇ ਬਾਕੀ ਸਭਨਾਂ ਹਾਜੀਆਂ ਨੂੰ ਕਾਬਾ ਉਸੇ ਪਾਸੇ ਦਿਖਾਈ ਦੇਣ ਲੱਗ ਪਿਆ। ਸਾਰੇ ਲੋਕ ਹੱਕੇ ਬੱਕੇ ਰਹਿ ਗਏ, ਇੱਕ ਦੂਜੇ ਦਾ ਮੂੰਹ ਤੱਕਣ ਲੱਗ ਗਏ। ਤਦ ਗੁਰੂ ਜੀ ਨੇ ਕਾਜੀ ਨੂੰ ਕਿਹਾ, ਹੁਣ ਤਾਂ ਤੂੰ ਤੁਹਾਨੂੰ ਸਾਬਤ ਹੋ ਗਿਆ ਕਿ ਰੱਬ ਦਾ ਘਰ ਹਰ ਪਾਸੇ ਹੈ। ਮੁਕੱਦਮ ਕੁਰਾਨ ਵਿੱਚ ਵੀ ਲਿਖਿਆ ਹੈ ਕਿ ਅੱਲਾ ਪੂਰਬ ਵਿੱਚ ਹੈ ਤੇ ਪੱਛਮ ਵਿੱਚ ਵੀ ਹੈ। ਇਨਸਾਨ ਜਿਸ ਪਾਸੇ ਵੱਲ ਮੂੰਹ ਕਰਕੇ ਉੱਧਰ ਹੀ ਮੂੰਹ ਕਰੇ ਤੇ ਉੱਧਰ ਹੀ ਅੱਲਾ ਦਾ ਮੂੰਹ ਹੈ। ਤੁਸਾਂ ਹਜ਼ਰਤ ਮੁਹੰਮਦ ਸਾਹਿਬ ਦੇ ਬਚਨ ਭੁਲਾ ਦਿੱਤੇ ਹਨ। ਸੋਚ ਲਓ ਕਿ ਕਾਫਰ ਤੁਸੀਂ ਹੋ ਕਿ ਮੈਂ। ਇਹ ਕੌਤਕ ਦੇਖ ਕੇ ਸਭ ਦੇ ਕਪਾਟ ਖੁੱਲ੍ਹ ਗਏ। ਉਹਨਾਂ ਦੇ ਦਿਲ ਵਿੱਚ ਇਹ ਭਰਮ ਉਹਨਾਂ ਦੇ ਦਿਲ ਵਿੱਚੋਂ ਇਹ ਭਰਮ ਨਿਕਲ ਗਿਆ ਕਿ ਖੁਦਾ ਕੇਵਲ ਇੱਕ ਦਿਸ਼ਾ ਵੱਲ ਹੀ ਹੈ। ਭਾਈ ਗੁਰਦਾਸ ਜੀ ਨੇ ਇਸ ਘਟਨਾ ਨੂੰ ਇਸ ਤਰ੍ਹਾਂ ਬਿਆਨਿਆ ਹੈ: ਜਾ ਬਾਬਾ ਸੁੱਤਾ ਰਾਤ ਨੂੰ, ਵੱਲ ਮਹਿਰਾਬੇ ਪਾਏ ਪਸਾਰੀ, ਜੀਵਨ ਮਾਰੀ ਲੱਤੀ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਲੱਤਾਂ ਵੱਲ ਖੁਦਾਏ ਦੇ, ਕਿਉਂ ਕਰ ਪਿਆ ਹੋਏ ਬਾਜੀਗਾਰੀ, ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ, ਹੋਏ ਹੈਰਾਨ ਕਰੇਨ ਜੁਹਾਰੀ। ਸੋ ਇਸ ਸਾਖੀ ਵਿੱਚ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਉਸ ਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖੋ।
ਪਲੀਜ਼ ਕਮੈਂਟ ਕਰਿਆ ਕਰੋ, ਤਾਂ ਹੀ ਮੈਨੂੰ ਪਤਾ ਲੱਗੂਗਾ ਕਿ ਤੁਹਾਨੂੰ ਵੀਡੀਓਜ਼ ਅੱਛੀਆਂ ਲੱਗਦੀਆਂ ਜਾਂ ਨਹੀਂ। ਲਾਈਕ ਵੀ ਕਰਿਆ ਕਰੋ ਜੇ ਵਧੀਆ ਲੱਗਦੀਆਂ, ਨਹੀਂ ਵਧੀਆ ਲੱਗਦੀ ਤਾਂ ਅਨਲਾਈਕ ਕਰ ਦਿਓ, ਕੋਈ ਇਸ਼ੂ ਨਹੀਂ ਹੈ, ਬਟ ਰਿਸਪੌਂਸ ਜ਼ਰੂਰ ਦਿਆ ਕਰੋ। Waheguru.